ਆ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਇੱਕ ਸਿਰਫਿਰਾ ਬੰਦਾ ਜਿਹੜਾ ਆ ਉਹ ਬ੍ਰਿਜ ਦੇ ਉੱਪਰ, ਜਿਹੜਾ ਕਿ Elevated Road ਬਣਿਆ ਹੋਇਆ ਹੈ, ਫਲਾਈਓਵਰ ਬਣਿਆ ਹੋਇਆ ਹੈ, ਤੇ ਉਸ ਦੇ ਉੱਪਰ ਚੜ੍ਹ ਜਾਂਦਾ ਹੈ ਤਾਂ ਉਸ ਦੇ ਉੱਪਰ ਭੱਜਣਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਦੇਖ ਕੇ ਸਾਰੇ ਲੋਕ ਜਿਹੜੇ ਆ ਹੈਰਾਨ ਹੋ ਜਾਂਦੇ ਆ। ਹੁਣ ਵੀਡੀਓ ਇਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਿਰਫਿਰਾ ਵਿਅਕਤੀ, ਜਿਹਨੂੰ ਕਿ ਦੱਸਿਆ ਜਾ ਰਿਹਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਕੋਈ ਨਾ ਕੋਈ ਹੱਲਾ ਗੁੱਲਾ ਕਰਦਾ ਹੀ ਰਹਿੰਦਾ ਹੈ, ਤਾਂ ਹੁਣ Elevated Road ਜਿਹੜਾ ਆ ਲੁਧਿਆਣੇ ਸਥਿਤ, ਇਹ ਉੱਥੇ ਚੜ੍ਹ ਜਾਂਦਾ ਹੈ ਬ੍ਰਿਜ ਦੇ ਉੱਪਰ, ਤੇ ਬ੍ਰਿਜ ਦੇ ਉੱਪਰ ਚੜ੍ਹ ਕੇ ਤੁਸੀਂ ਦੇਖ ਸਕਦੇ ਹੋ ਕਦੀ ਇੱਧਰ ਨੂੰ ਭੱਜਦਾ ਹੈ, ਕਦੀ ਇੱਧਰ ਨੂੰ ਭੱਜਦਾ ਹੈ। ਖੁਦਾ ਨਾ ਖਾਸਤਾ ਇਹਦਾ ਪੈਰ ਸਲਿੱਪ ਕਰ ਜਾਵੇ ਤੇ ਇਹ ਸਿੱਧਾ ਬ੍ਰਿਜ ਤੋਂ ਹੇਠਾਂ ਸੜਕ ਤੇ ਆਣ ਕੇ ਡਿੱਗੇਗਾ। ਤਾਂ ਇਸ ਤਰੀਕੇ ਦੀ ਵੀਡੀਓ ਹੈ। ਲਗਾਤਾਰ ਲੋਕ ਜਿਹੜੇ ਆ ਹੁਣ ਇਸ ਵੀਡੀਓ ਦੇ ਉੱਪਰ ਆਪਣੀ ਪ੍ਰਤੀਕਿਰਿਆ ਜਿਹੜੀ ਆ ਉਹ ਸਾਂਝੀ ਕਰ ਰਹੇ ਆ। ਤਾਂ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇਹ ਵੀਡੀਓ ਦੇਖੋ ਤੇ ਆਪਣੀ ਪ੍ਰਤੀਕਿਰਿਆ ਇਸ ਬਾਬਤ ਜਰੂਰ ਸਾਂਝੀ ਕਰ ਦਿਓ। ਆ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਇੱਕ ਸਿਰਫਿਰਾ ਬੰਦਾ ਜਿਹੜਾ ਆ ਉਹ ਬ੍ਰਿਜ ਦੇ ਉੱਪਰ, ਜਿਹੜਾ ਕਿ Elevated Road ਬਣਿਆ ਹੋਇਆ ਹੈ, ਫਲਾਈਓਵਰ ਬਣਿਆ ਹੋਇਆ ਹੈ, ਤੇ ਉਸ ਦੇ ਉੱਪਰ ਚੜ੍ਹ ਜਾਂਦਾ ਹੈ ਤਾਂ ਉਸ ਦੇ ਉੱਪਰ ਭੱਜਣਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਦੇਖ ਕੇ ਸਾਰੇ ਲੋਕ ਜਿਹੜੇ ਆ ਹੈਰਾਨ ਹੋ ਜਾਂਦੇ ਆ। ਹੁਣ ਵੀਡੀਓ ਇਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਿਰਫਿਰਾ ਵਿਅਕਤੀ, ਜਿਹਨੂੰ ਕਿ ਦੱਸਿਆ ਜਾ ਰਿਹਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਕੋਈ ਨਾ ਕੋਈ ਹੱਲਾ ਗੁੱਲਾ ਕਰਦਾ ਹੀ ਰਹਿੰਦਾ ਹੈ, ਤਾਂ ਹੁਣ Elevated Road ਜਿਹੜਾ ਆ ਲੁਧਿਆਣੇ ਸਥਿਤ, ਇਹ ਉੱਥੇ ਚੜ੍ਹ ਜਾਂਦਾ ਹੈ ਬ੍ਰਿਜ ਦੇ ਉੱਪਰ, ਤੇ ਬ੍ਰਿਜ ਦੇ ਉੱਪਰ ਚੜ੍ਹ ਕੇ ਤੁਸੀਂ ਦੇਖ ਸਕਦੇ ਹੋ ਕਦੀ ਇੱਧਰ ਨੂੰ ਭੱਜਦਾ ਹੈ, ਕਦੀ ਇੱਧਰ ਨੂੰ ਭੱਜਦਾ ਹੈ। ਖੁਦਾ ਨਾ ਖਾਸਤਾ ਇਹਦਾ ਪੈਰ ਸਲਿੱਪ ਕਰ ਜਾਵੇ ਤੇ ਇਹ ਸਿੱਧਾ ਬ੍ਰਿਜ ਤੋਂ ਹੇਠਾਂ ਸੜਕ ਤੇ ਆਣ ਕੇ ਡਿੱਗੇਗਾ। ਤਾਂ ਇਸ ਤਰੀਕੇ ਦੀ ਵੀਡੀਓ ਹੈ। ਲਗਾਤਾਰ ਲੋਕ ਜਿਹੜੇ ਆ ਹੁਣ ਇਸ ਵੀਡੀਓ ਦੇ ਉੱਪਰ ਆਪਣੀ ਪ੍ਰਤੀਕਿਰਿਆ ਜਿਹੜੀ ਆ ਉਹ ਸਾਂਝੀ ਕਰ ਰਹੇ ਆ। ਤਾਂ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇਹ ਵੀਡੀਓ ਦੇਖੋ ਤੇ ਆਪਣੀ ਪ੍ਰਤੀਕਿਰਿਆ ਇਸ ਬਾਬਤ ਜਰੂਰ ਸਾਂਝੀ ਕਰ ਦਿਓ। ਆ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਇੱਕ ਸਿਰਫਿਰਾ ਬੰਦਾ ਜਿਹੜਾ ਆ ਉਹ ਬ੍ਰਿਜ ਦੇ ਉੱਪਰ, ਜਿਹੜਾ ਕਿ Elevated Road ਬਣਿਆ ਹੋਇਆ ਹੈ, ਫਲਾਈਓਵਰ ਬਣਿਆ ਹੋਇਆ ਹੈ, ਤੇ ਉਸ ਦੇ ਉੱਪਰ ਚੜ੍ਹ ਜਾਂਦਾ ਹੈ ਤਾਂ ਉਸ ਦੇ ਉੱਪਰ ਭੱਜਣਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਦੇਖ ਕੇ ਸਾਰੇ ਲੋਕ ਜਿਹੜੇ ਆ ਹੈਰਾਨ ਹੋ ਜਾਂਦੇ ਆ। ਹੁਣ ਵੀਡੀਓ ਇਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਿਰਫਿਰਾ ਵਿਅਕਤੀ, ਜਿਹਨੂੰ ਕਿ ਦੱਸਿਆ ਜਾ ਰਿਹਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਕੋਈ ਨਾ ਕੋਈ ਹੱਲਾ ਗੁੱਲਾ ਕਰਦਾ ਹੀ ਰਹਿੰਦਾ ਹੈ, ਤਾਂ ਹੁਣ Elevated Road ਜਿਹੜਾ ਆ ਲੁਧਿਆਣੇ ਸਥਿਤ, ਇਹ ਉੱਥੇ ਚੜ੍ਹ ਜਾਂਦਾ ਹੈ ਬ੍ਰਿਜ ਦੇ ਉੱਪਰ, ਤੇ ਬ੍ਰਿਜ ਦੇ ਉੱਪਰ ਚੜ੍ਹ ਕੇ ਤੁਸੀਂ ਦੇਖ ਸਕਦੇ ਹੋ ਕਦੀ ਇੱਧਰ ਨੂੰ ਭੱਜਦਾ ਹੈ, ਕਦੀ ਇੱਧਰ ਨੂੰ ਭੱਜਦਾ ਹੈ। ਖੁਦਾ ਨਾ ਖਾਸਤਾ ਇਹਦਾ ਪੈਰ ਸਲਿੱਪ ਕਰ ਜਾਵੇ ਤੇ ਇਹ ਸਿੱਧਾ ਬ੍ਰਿਜ ਤੋਂ ਹੇਠਾਂ ਸੜਕ ਤੇ ਆਣ ਕੇ ਡਿੱਗੇਗਾ। ਤਾਂ ਇਸ ਤਰੀਕੇ ਦੀ ਵੀਡੀਓ ਹੈ। ਲਗਾਤਾਰ ਲੋਕ ਜਿਹੜੇ ਆ ਹੁਣ ਇਸ ਵੀਡੀਓ ਦੇ ਉੱਪਰ ਆਪਣੀ ਪ੍ਰਤੀਕਿਰਿਆ ਜਿਹੜੀ ਆ ਉਹ ਸਾਂਝੀ ਕਰ ਰਹੇ ਆ। ਤਾਂ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇਹ ਵੀਡੀਓ ਦੇਖੋ ਤੇ ਆਪਣੀ ਪ੍ਰਤੀਕਿਰਿਆ ਇਸ ਬਾਬਤ ਜਰੂਰ ਸਾਂਝੀ ਕਰ ਦਿਓ।